ਘਰੇ ਅੱਗ ਲੱਗੀ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਮਾਤਾ, ਤਿੰਨ ਤੋੜੇ ਕੋਠੇ ਦੇ ਕਿੱਥੇ ਪਏ ਨੇ ਤੁਹਾਡੇ?
ਬਾਬਾ ਜੀ ਕੋਠੇ ਤੇ ਪਏ ਨੇ।
ਅੱਗ ਕਿੱਥੇ ਲੱਗੀ ਸੀ?
ਜੋਤ ਵਾਲੀ ਚ ਲੱਗ ਗਈ ਦੀ ਬਾਬਾ, ਜੋਤ ਵਾਲੀ ਚ, ਜੋਤ ਲਾਉਨੇ ਆ ਜਿੱਥੇ।
ਹੈ ਮਾਤਾ? ਉੱਥੇ ਲੱਗੀ ਸੀ ਮਾਤਾ। ਇਹ ਤਾਂ ਨਿਸ਼ਾਨੀ ਦੇ ਕੇ ਤੋਰੀ ਆ, ਜਿਹੜੀ ਮਾਤਾ ਤੇਰੇ ਨਾਲ ਤੀਵੀਂ ਨਾਲ ਹੁਣ ਵੀ ਖੜੀ ਆ, ਸੁਪਨੇ ਦੇ ਵਿੱਚ ਸੈਂਦ ਆਉਂਦੀ ਆ, ਤੈਨੂੰ ਦਿਖਦੀ ਆ ਇਹ। ਅੱਠ ਕਿੱਲੇ ਜ਼ਮੀਨ ਦੇ ਕਿਹਦੇ ਕੋਲ ਨੇ ਮਾਤਾ? ਤੁਹਾਡੇ ਕੋਲ ਨੇ। ਚਾਰ ਮੈਸਾਂ ਕਿਹਦੇ ਕੋਲ ਨੇ?
ਮੈਂ ਬਾਬਾ ਜੀ ਦੋ ਨੇ, ਇੱਕ ਡੰਗਰ ਨੇ ਚਾਰ।
ਚਾਰ ਨੇ ਮਾਤਾ। ਨਿਸ਼ਾਨੀ ਦੱਸਦੀ ਆ, ਟਰੋਲੇ ਤੋਂ ਆਇਓ ਮਾਤਾ। ਲੱਤ ਤੋਂ ਲੰਗ ਕੌਣ ਮਾਰਦਾ?
ਮੇਰੇ ਘਰ ਵਾਲਾ।
ਤੁਹਾਡਾ ਘਰ ਵਾਲਾ ਬੋਲਦਾ ਮਾਤਾ। ਇੱਕ ਦੋ ਤਿੰਨ ਚਾਰ ਪੰਜ, ਚਲੀ ਬਾਬਾ ਓਏ। ਨੌ ਲੱਖ ਰੁਪਏ ਤੁਹਾਡੇ ਬੈਂਕ 'ਚ ਪਿਆ ਕਿ ਘਰੇ ਲਿਆਂਦਾ ਪਿਆ?
ਨਾ ਬਾਬਾ ਜੀ,
ਇਹਦੇ ਵਿੱਚ ਬੋਲਦਾ ਮਾਤਾ।
ਨਾ ਬਾਬਾ ਜੀ, ਪਾਪਾ ਜੀ ਕੋਲੇ ਹੈਗੇ ਨੇ, ਸਹੁਰੇ ਲਵੇ।
ਹੈ ਮਾਤਾ? ਤੁਹਾਡੇ ਕੋਠੀ ਕਿਹਨੂੰ ਦਵਾਤੀ?
ਕੋਠੀਆਂ ਸਾਡੇ ਕੋਲ ਨੇ, ਦੋਨਾਂ ਨੂੰ ਅਲੱਗ ਅਲੱਗ ਪਾ ਕੇ ਦੇ ਦਿਆਂ ਦੋਹੇ।
ਪਾਤੀ ਆ ਮਾਤਾ।
ਹਾਂ ਬਾਬਾ
ਤੁਹਾਡੇ ਡੈਡੀ ਨਾਲ ਕੋਈ ਰੌਲਾ ਤਾਂ ਨਹੀਂ ਹੈਗਾ?
ਬਾਬਾ ਜੀ ਉਹਨਾਂ ਤਾਂ ਚੱਲਦੇ ਰਹਿੰਦੇ ਨੇ।
ਚੱਲ ਬਾਬਾ ਓਏ।
ਹੋ ਨਾਗਾਂ ਦਾ ਮੇਲਣਾ,
ਆ ਨੌ ਲਿਖਿਆ ਫੇਰ ਆਉਂਦਾ ਮਾਤਾ। ਨੌ ਲੱਖ ਰੁਪਏ ਦਾ ਕੀ ਰੌਲਾ ਮਾਤਾ?
ਮੇਰੇ ਪਾਪਾ ਜੀ ਸਹੁਰੇ ਕੋਲ ਆ, ਬਸ ਇਹਨਾਂ ਦੀ ਹੋਣਾ ਕੋਈ, ਸਾਡੇ ਕੋਲ ਨਹੀਂ।
ਹੈ ਮਾਤਾ? ਇਹਦੇ ਵਿੱਚ ਆਉਂਦਾ ਅੱਠ ਕਿੱਲੇ ਜ਼ਮੀਨ ਦੇ ਤੁਹਾਡੇ ਕੋਲ ਨੇ ਮਾਤਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਇੱਕ ਦੋ ਤਿੰਨ, ਖੱਤਰੀ ਵਾਲੇ ਤੁਹਾਡੇ ਪੇਕੇ ਨੇ ਮਾਤਾ। ਚੱਲੀ ਬਾਬਾ ਓਏ।
ਹੋ ਚਿੱਟੀ ਤੇਰੀ ਕਬਰ ਤੇ
ਬਚ ਓਏ, ਰਾਤ ਨੂੰ ਤੀਵੀਂ ਸੈਂਦਕ ਤੇਰੇ ਲਵੇ ਆਉਂਦੀ ਆ, ਕਹਿੰਦੀ ਮੈਂ ਤੇਰਾ ਕੰਮ ਨਹੀਂ ਹੋਣ ਦਿੰਦੀ, ਕੁਛ ਮਰਜ਼ੀ ਕਰ ਲਈ ਮਾਤਾ।
ਹਾਂ
ਆਈ ਕਹਿੰਦੀ ਆ ਮਾਤਾ। ਇੱਕ ਦੋ ਤਿੰਨ ਚਾਰ, ਛਾਂਪ ਗਵਾਚ ਗਈ ਤੀ, ਲੱਭ ਗਈ ਮਾਤਾ?
ਲੱਭ ਗਈ ਤੇ ਹਾਂ
ਲੱਭ ਗਈ। ਚੱਲ ਬਾਬਾ ਓਏ।
ਉਹਨਾਂ ਦਾ ਮੇਲਣਾ,
ਤੁਹਾਡੇ ਹੱਥ ਦੇਖਣ ਵਾਲਾ ਆਇਆ, ਬਿਠਾਇਆ ਕਿਨੇ ਤੀ ਹੱਥ ਦਿਖਾਉਣ ਵਾਸਤੇ?
ਮੇਰੇ ਘਰ ਵਾਲੇ।
ਥੋਨੇ ਘਰ ਵਾਲੇ ਨੇ। ਚੱਲ ਬਾਬਾ ਓਏ।
ਵਾਂਗੂ ਵਰਦਾ
ਹੱਕ ਲਾ ਲਾ ਹੱਕ ਲਾ। ਮਾਤਾ ਖੱਤਰੀ ਵਾਲੇ ਤੋਂ ਆਏ ਹੋ ਤੁਸੀਂ, ਆਪਦੀ ਗੁੱਡੀ ਉੱਪਰ ਦੀ ਪੁੱਛਣ ਆਏ ਹੋ। ਜੂਕੇ ਛੋਟੀ ਗੁੱਡੀ ਆ ਮਾਤਾ, ਇੱਕ ਦੋ ਤਿੰਨ ਚਾਰ, ਮਾਤਾ ਸੋਨੇ ਮੁੰਡਾ ਵਿਆਹ ਲਿਆ। ਚੱਲ ਬਾਬਾ ਓਏ।
ਉਹ ਕੱਕੀ ਤੇਰੀ ਬਾਬਲਾ ਵੇ ਅੰਬਰਾਂ ਨੂੰ ਚੜ ਗਈ,
ਕੱਕੀ ਤੇਰੀ ਬਾਬਲਾ ਵੇ ਅੰਬਰਾਂ ਨੂੰ ਚੜ ਗਈ,
ਤੇਰੇ ਪਿੱਛੇ ਆਉਂਦੀ ਆਉਂਦੀ ਮੈਂ ਤਾਂ ਹੁਣ ਖੜ ਗਈ,
ਤੇਰੇ ਪਿੱਛੇ ਆਉਂਦੀ ਆਉਂਦੀ ਮੈਂ ਤਾਂ ਹੁਣ ਖੜ ਗਈ,
ਤੇਰੇ ਬਿਨਾਂ ਕਿਸੇ ਨੂੰ ਸਹੇਗਾ, ਤੇਰੇ ਬਿਨਾਂ ਕਿਸੇ ਨੂੰ ਸਹੇਗਾ, ਉਹ ਪਿੱਛੇ ਤੇਰੇ ਆ ਗਈ ਬਾਬਲਾ, ਤੇਰੀ ਕੱਕੀ ਦੀਆਂ
ਹੱਕ ਲਾ। ਜਿਹੜੇ ਮਾਤਾ ਕੰਮ ਸੋਚ ਕੇ ਆਈਆਂ ਜੇ ਬਣੇ ਜਾਵੇ ਮਾਤਾ, ਪੜਦਾ ਪੜਦੀ ਹੁੰਦਾ, ਜਿਹੜੇ ਪੁੱਛਣ ਵਾਸਤੇ ਆਈਆਂ ਕੰਮ ਬਣੇ ਜਾਵੇ ਮਾਤਾ।
ਬਾਬਾ ਜੀ, ਮੁੰਡੇ ਕੋਲ ਕੁਛ ਨਹੀਂ ਹੈ।
ਮਾਤਾ ਸਤਾ ਪੜਦੇ 'ਚ ਰੱਖ ਲੈ ਲੈ, ਹੁਣ ਪੁੱਛ ਕਿੱਥੇ ਕੀ ਹੈ। ਚੱਲੀ ਬਾਬਾ।
ਹੋ ਤੇਰੀ ਕੱਕੀ ਦੀਆਂ ਵੇ ਤੇਰੀ ਕੱਕੀ ਦੀਆਂ, ਹੋ ਤੇਰੀ ਕੱਕੀ ਦੀਆਂ ਲੱਗ ਲੱਗ ਪੈਰਾਂ, ਮੈਂ ਪਿੱਛੇ ਪਿੱਛੇ ਆ ਗਈ ਬਾਬਲਾ।
ਤੇਰੀ ਕੱਕੀ ਦੀਆਂ ਲੱਭ ਲੱਭ ਪੈੜਾਂ, ਪਿੱਛੇ ਪਿੱਛੇ ਆ ਗਈ ਬਾਬਲਾ। ਤੇਰੀ ਕੱਕੀ ਦੀਆਂ ਲੱਭ। ਮਾਤਾ ਪਰਦਾ ਪੜਦੀ ਹੁੰਦਾ, ਪਰਦੇ 'ਚ ਰੱਖ ਲੈ, ਹੁਣ ਪੁੱਛ ਤੂੰ ਮਾਤਾ। ਛੋਟੀ ਗੁੱਡੀ ਚੂਕ ਕੇ ਵਾਗੀ, ਉਹਦੇ ਨਾਲ ਮੁੰਡਾ ਚਿੰਬੜ ਗਿਆ, ਉਹਨੂੰ ਹੁਣ ਛੋਟੀ ਗੁੱਡੀ ਪੈਸੇ ਦੇਣ ਲੱਗ ਗਈ। ਆਹੀ ਪੁੱਛਣਾ ਹੀ ਆ ਮਾਤਾ। ਛੋਟੀ ਨੂੰਹ ਕਹਿੰਦੀ ਆਪਾਂ ਇੰਨਾ ਗੁੱਡੀ ਦਾ ਕਰਿਆ ਸਾਡੇ ਨਾਲ ਉੱਪਰ ਦੀ, ਹੁਣ ਵੀ ਉਹ ਸਾਨੂੰ ਧੋਖਾ ਦੇਗੀ। ਦੋ ਜਣਿਆਂ ਤੋਂ ਸੋਨੇ ਪੈਸੇ ਚੱਕ ਕੇ ਲਾਏ, ਉਹ ਵੀ ਨਹੀਂ ਮੋੜੇ ਉਹਨੇ ਮਾਤਾ। ਸੋਨੂੰ ਕੇਰਾਂ ਡੇਢ ਲੱਖ ਰੁਪਈਆ ਪਾਇਆ, ਉਹ ਤੋਂ ਬਾਅਦ ਦਿੱਤਾ ਨਹੀਂ ਮਾਤਾ। ਆਹੀ ਪੁੱਛਣਾ ਹੀ ਆ। ਚੱਲ ਬਾਬਾ ਓਏ।
ਉਹ ਕੱਕੀ ਪੁੱਛਦੀ ਆ ਪੀਰਾਂ ਨੂੰ ਵੇ ਮੈਂ ਤੇਰੇ ਤਕੀਏ ਜਾਵਾਂ।
ਕੱਕੀ ਪੁੱਛਦੀ ਆ ਪੀਰਾਂ ਨੂੰ ਵੇ ਮੈਂ ਤੇਰੇ ਤਕੀਏ ਜਾਵਾਂ। ਉਹ ਕੱਕੀ ਪੁੱਛਦੀ ਆ ਪੀਰਾਂ ਨੂੰ ਵੇ ਮੈਂ ਤੇਰੇ ਤਕੀਏ ਜਾਵਾਂ। ਆ ਪੁੱਛਣਾ ਹੀ ਉੱਥੇ ਫੋਨ ਬੰਦ ਹੋ ਜੇ, ਸਾਡੀ ਗੁੱਡੀ ਸਾਨੂੰ ਪੈਸੇ ਭੇਜਣ ਲੱਗ ਜੇ। ਆਹੀ ਪੁੱਛਣਾ ਹੀ ਆ ਮਾਤਾ, ਜੇ ਕਿਰਪਾ ਹੋ ਜੇ ਮਿਲੇ ਜਾਣ ਪੈਸੇ ਮਾਤਾ। ਸੋਨੂੰ ਹੁਣ ਡੇਢ ਲੱਖ ਰੁਪਈਆ ਹੋਰ ਪਾਊਗੀ ਕੁੜੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਦਿਨ ਹੋ ਗਏ ਫੋਨ ਤੇ ਗੱਲ ਕਰੀ ਨਹੀਂ ਮਾਤਾ ਉਹਨੇ। ਚੱਲ ਬਾਬਾ ਓਏ।
ਕੱਕੀ ਪੁੱਛਦੀ ਆ ਪੀਰਾਂ ਨੂੰ ਵੇ ਮੈਂ ਤੇਰੇ ਤਕੀਏ ਜਾਵਾਂ।
ਅਕਲਾ ਅਕਲ ਇਹ ਚੂਕੇ ਵਾਗੀ ਮਾਤਾ, ਪੈਸੇ ਸੋਨੂੰ ਭੇਜਣ ਲੱਗ ਜੂ, ਮੁੰਡੇ ਨੂੰ ਪੈਸਾ ਨਹੀਂ ਭੇਜੂਗੀ ਮਾਤਾ। ਜਾਂ ਕਿਰਪਾ ਹੀ ਹੋ ਜੂ, ਟੇਕ ਮਾਤਾ ਮੱਥਾ, ਤੁਹਾਡੇ ਕੋਲ ਫੋਨ ਆ ਜੂ। ਚੱਲੀ ਬਾਬਾ।
ਹੋ ਮੁੰਦਰਾਂ ਜੋਗ ਦੀਆਂ ਬਾਬਾ ਖੜਾਵਾਂ ਵੇਖਦੀਆਂ।